Rajpura ਸ਼ਹਿਰ ਦੇ ਜੰਮਪਲ Kamaldeep Singh ਨੇ ਥਾਈਲੈਂਡ ਵਿਖੇ ਹੋਈਆਂ ਪਾਵਰ ਲਿਫਟਿੰਗ ਖੇਡਾਂ ਵਿੱਚ ਸੋਨ ਤਗਮਾ ਜਿੱਤ ਕੇ ਮਾਪਿਆਂ ਦਾ ਨਾਮ ਰੋਸ਼ਨ ਕੀਤਾ ਹੈ। Kamaldeep Singh ਦਾ ਕਹਿਣਾ ਹੈ ਕਿ ਪੱਚੀ ਦੇ ਕਰੀਬ ਹੋਰਨਾਂ ਦੇਸ਼ਾਂ ਦੇ ਖਿਡਾਰੀਆਂ ਨੇ ਵੀ ਹਿੱਸਾ ਲਿਆ ਸੀ। Kamaldeep Singh ਦਾ ਕਹਿਣਾ ਹੈ ਕਿ ਉਹ ਆਪਣੇ ਸ਼ਹਿਰ ਅਤੇ ਦੇਸ਼ ਦਾ ਨਾਮ ਮਿਲਖਾ ਸਿੰਘ ਵਾਂਗ ਚਮਕਾਉਣ ਲਈ ਵਚਨਬੱਧ ਹੈ। ਉਹ ਅਗਲੇ ਸਾਲ ਦੁਬਈ ਵਿੱਚ ਹੋਣ ਜਾ ਰਹੀਆਂ ਯੂਨੀਵਰਸ ਖੇਡਾਂ ਵਿੱਚ ਵੀ ਵਧੀਆ ਪ੍ਰਦਰਸ਼ਨ ਕਰਨ ਦਾ ਇਛੁੱਕ ਹੈ। ਕੁਲਦੀਪ ਸਿੰਘ ਨੇ ਬਹੁਤ ਹੀ ਮਾਯੂਸੀ ਭਰੇ ਲਫ਼ਜ਼ਾਂ ਨਾਲ ਕਿਹਾ ਕਿ ਦੇਸ਼ ਦੀਆਂ ਸਰਕਾਰਾਂ ਨੇ ਉਸ ਦੀ ਕੋਈ ਵੀ ਸਹਾਇਤਾ ਨਹੀਂ ਕੀਤੀ। ਉਹ ਕੋਲੋਂ ਖਰਚਾ ਕਰਕੇ ਹੀ ਦੇਸ਼ ਲਈ ਸੋਨ ਤਗਮਾ ਲੈ ਕੇ ਆਇਆ ਹੈ। ਇਸ ਮੌਕੇ ਤੇ Kamaldeep Singh ਦਾ ਕਹਿਣਾ ਹੈ ਕਿ ਸਾਡੇ ਨੌਜਵਾਨਾਂ ਨੂੰ ਵੱਧ ਤੋਂ ਵੱਧ ਖੇਡਾਂ ਵੱਲ ਆਉਣਾ ਚਾਹੀਦਾ ਹੈ।
ਮੈਂ ਪਾਵਰ ਲਿਫਟਿੰਗ ਗੇਮ ਵਿੱਚ ਇਹ ਗੋਲਡ ਪ੍ਰਾਪਤ ਕੀਤੇ ਨੇ ਜੀ।
ਅਹ ਕਿੱਥੇ ਹੋਈ ਸੀਗੀ ਜੀ ਇਹ ਗੇਮ?
ਇਹ ਗੇਮ ਥਾਈਲੈਂਡ ਵਿਖੇ ਹੋਈ ਸੀਗੀ ਜੀ।
ਕਿੰਨੇ ਕੰਟਰੀਆਂ ਦੇ ਉੱਥੇ ਖਿਡਾਰੀ ਆਏ ਹੋਏ ਸੀਗੇ?
ਉੱਥੇ ਪੱਚੀ ਕੰਟਰੀਆਂ ਆਈ ਹੋਈਆਂ ਸੀਗੀ ਤੇ ਸਾਡੇ ਇੰਡੀਆ ਵਿੱਚੋਂ ਕੁੱਲ ਮਿਲਾ ਕੇ ਪੱਚੀ ਬੱਚੇ ਗਏ ਹੋਏ ਸੀਗੇ ਜੀ।
ਅੱਛਾ, ਤੁਸੀਂ ਪੱਚੀ ਨੇ ਕਿੰਨਿਆਂ ਨੇ ਗੋਲਡ ਮੈਡਲ ਲਿਆ, ਸਿਲਵਰ ਮੈਡਲ ਪ੍ਰਾਪਤ ਕੀਤਾ?
ਅ, ਵੱਧ ਤੋਂ ਵੱਧ ਪੱਚੀ ਕੰਟਰੀਆਂ 'ਚੋਂ ਵੱਧ ਤੋਂ ਵੱਧ ਸਾਡੇ ਇੰਡੀਆ ਕੰਟਰੀ ਨੇ ਘੱਟੋ ਘੱਟ ਤੀਹ ਚਾਲੀ ਮੈਡਲ ਪ੍ਰਾਪਤ ਕਰ ਕੀਤੇ ਨੇ ਜੀ ਗੋਲਡ।
ਮ- ਮਤਲਬ ਸਾਡੇ ਇੰਡੀਆ ਦੀ ਝੰਡੀ ਰਹੀ ਉੱਥੇ।
ਪੂਰੀ ਰਹੀ ਹੈ ਜੀ।
ਤੇ ਗੱਲ ਸੁਣੋ, ਤੁਸੀਂ ਇਸ ਤੋਂ ਪਹਿਲਾਂ ਵੀ ਕਦੇ ਕੋਈ ਕੰਪੀਟੀਸ਼ਨ ਤੇ ਹਿੱਸਾ ਲਿਆ?
ਹਾਂਜੀ, ਕੁਛ ਕੁ ਤਿੰਨ ਚਾਰ ਮਹੀਨੇ ਪਹਿਲਾਂ ਦੀ ਗੱਲ ਹੈ, ਮੈਂ ਮੈਂ ਦੇਹਰਾਦੂਨ ਗਿਆ ਸੀਗਾ, ਉੱਥੇ ਵੀ ਮੈਂ ਗੋਲਡ ਪ੍ਰਾਪਤ ਕੀਤਾ, ਜੋ ਕਿ ਉੱਥੇ ਨਾਰਥ ਇੰਡੀਆ ਕੰਪੀਟੀਸ਼ਨ ਹੋਈ ਸੀਗੀ ਪ੍ਰੋ ਲੀਗ।
ਅੱਛਾ ਜੀ।
ਹਾਂਜੀ।
ਤੇ ਕਿੰਨੇ ਕਿਹੜੇ ਵੇਜ ਦੇ ਵੇਟ ਦੇ ਵਿੱਚ ਗਏ ਸੀ ਤੇ ਕਿਹੜੀ ਏਜ ਸੀ ਤੁਹਾਡੀ?
ਮੇਰੀ ਏਜ ਉੱਨੀ ਸਾਲ ਸੀਗੀ, ਜੋ ਕਿ ਮੈਂ ਉੱਥੇ ਸਬ ਜੂਨੀਅਰ ਕੈਟਾਗਰੀ ਵਿੱਚ ਖੇਲਿਆ ਸੀਗਾ ਅਤੇ ਮੇਰਾ ਬੋਡੀ weight ਇੱਕ ਸੌ ਮੈਂ ਮੈਂ ਇੱਕ ਸੌ ਪੱਚੀ ਕੈਟਾਗਰੀ ਵਿੱਚ ਖੇਲਿਆ ਸੀਗਾ ਜੀ।
ਕੀ ਤੁਹਾਡੀ ਕੁਆਲੀਫਿਕੇਸ਼ਨ ਕੀ ਹੈ? ਪੜ੍ਹਦੇ ਹੋ ਤੁਸੀਂ? ਕਿ- ਕਿੱਥੇ?
ਹਾਂਜੀ, ਮੈਂ ਸਟੱਡੀ ਕਰਦਾ, ਮੈਂ ਬੀ ਏ ਕਰਦਾ ਜੀ। P M N college Rajpura.
ਅੱਛਾ, ਤੇ ਤੁਸੀਂ ਅਹ, ਜਿਹੜਾ ਆਹ ਮ, ਕੀ ਨਾਮ ਹੈ, ਗੋਲਡ ਮੈਡਲ ਜਿੱਤਿਆ, ਇਹਦਾ ਸਿਹਰਾ ਤੁਸੀਂ ਕਿਹਨੂੰ ਦੇਣਾ ਚਾਹ ਰਹੇ ਹੋ?
ਹਾਂਜੀ।
ਕਿਹਨੂੰ ਤੁਹਾਨੂੰ ਸਭ ਤੋਂ ਵੱਧ ਉਤਸ਼ਾਹਿਤ ਕੀਤਾ?
ਇਹਦਾ ਸਿਹਰਾ ਮੈਂ ਆਪਣੇ ਸਰਦਾਰ ਕੁਲਦੀਪ ਸਿੰਘ, ਆਪਣੇ ਫਾਦਰ ਦੇ 'ਤੇ ਮੈਂ ਕਰਨਾ ਚਾਹੁੰਦਾ ਅਤੇ ਆਪਣੇ ਜੋ ਮੇਰੇ ਕੋਚ ਨੇ ਸਰਦਾਰ ਪ੍ਰਤਾਪ ਸਿੰਘ ਨੇ, ਮੈਂ ਉਹਨਾਂ ਦੇ ਨਾਮ ਕਰਨਾ ਚਾਹੁੰਦਾ।
ਤੁਹਾਨੂੰ ਸ਼ੁਰੂ ਤੋਂ ਤੁਹਾਡੇ ਫਾਦਰ ਸਾਹਿਬ ਅਮ, ਹੱਲਾਸ਼ੇਰੀ ਦਿੰਦੇ ਰਹਿੰਦੇ ਸੀਗੇ?
ਹਾਂਜੀ ਹਾਂਜੀ, ਮੇਰੇ ਫਾਦਰ ਸਾਹਿਬ ਸ਼ੁਰੂ ਤੋਂ ਹੀ ਮੇਰੇ ਪੂਰੇ ਫੁੱਲ ਸਪੋਰਟਿਡ ਸੀਗੇ। ਮੈਨੂੰ ਘੱਟੋ ਘੱਟ ਦੇ ਮੈਨੂੰ ਡੇਢ ਸਾਲ ਹੋ ਗਿਆ ਇਸ ਗੇਮ ਵਿੱਚ ਅਤੇ ਡੇਢ ਸਾਲ ਤੋਂ ਲੈ ਕੇ ਹੁਣ ਤੱਕ ਮੇਰੇ ਫਾਦਰ ਸਾਹਿਬ ਮੇਰੇ ਹਰੇਕ ਕੰਪੀਟੀਸ਼ਨ ਵਿੱਚ ਮੇ ਮੇਰੇ ਨਾਲ ਗਏ ਨੇ। ਉਹਨਾਂ ਨੇ ਉਹਨਾਂ ਨੇ ਵੱਧ ਚੜ੍ਹ ਕੇ ਮੈਨੂੰ ਹਰੇਕ ਕੰਪੀਟੀਸ਼ਨ ਵਿੱਚ ਹਿੱਸਾ ਦਵਾਇਆ। ਉਹਨਾਂ ਨੇ ਮੈਨੂੰ ਹ ਮਤਲਬ ਕਿ ਹਰੇਕ ਮਤਲਬ ਹਰੇਕ ਪਾਸੋਂ ਵਿੱਚੋਂ ਮੈਨੂੰ ਫੁੱਲ ਸਪੋਰਟ ਕੀਤੀ ਆ ਉਹਨਾਂ ਨੇ।
ਤੇ ਤੁਹਾਨੂੰ ਤੁਹਾਨੂੰ ਆਪਣੇ ਦੇਸ਼ ਦੀ ਮ, ਜਦ ਤੁਸੀਂ ਗਏ ਸੀ ਬਾਹਰ, ਆਪਣੇ ਦੇਸ਼ ਵੱਲੋਂ ਕੋਈ ਹੁੰਗਾਰਾ ਮਿਲਿਆ ਪੋਜ਼ਿਟਿਵ?
ਮੈਨੂੰ ਆਪਣੇ ਦੇਸ਼ ਵੱਲੋਂ, ਸਰਕਾਰਾਂ ਵੱਲੋਂ, ਆਪਣੇ ਦੇਸ਼ ਵੱਲੋਂ ਮੈਨੂੰ ਕੋਈ ਕੁਛ ਵੀ ਨਹੀਂ ਮਿਲਿਆ ਜੀ।
ਅੱਛਾ, ਤੁਸੀਂ ਆਪ- ਆਪਣੇ ਅ, ਪੈਸਾ ਪੂਸਾ ਲਾ ਕੇ ਗਏ ਸੀਗੇ?
ਹਾਂਜੀ, ਮੈਂ ਆਪਣੇ ਪੈਸੇ ਲਾ ਗਿਆ ਜੀ, ਮੈਂ ਘੱਟੋ ਘੱਟ ਮੈਂ ਡੇਢ ਲੱਖ ਰੁਪਏ ਲਗਾਏ ਗਿਆ ਸੀਗਾ। ਅਤੇ ਜਿਵੇਂ ਤੁਹਾਨੂੰ ਪਤਾ ਹੀ ਹੈ, ਮੈਂ ਵਰਲਡ ਚੈਂਪੀਅਨ ਖੇਡ ਕੇ ਆਇਆ ਸੀਗਾ।
ਅੱਛਾ,
ਵਰਲਡ ਦਾ ਮਤਲਬ ਕਿ ਆਪਣੇ ਪੱਚੀ ਕੰਟਰੀਆਂ, ਮਤਲਬ ਕਿ ਪੂਰੇ ਭਾ ਪੂਰੇ ਪ੍ਰਿਥਵੀ ਦੀ ਕੰਟਰੀਆਂ ਆਈ ਹੋਈ ਸੀਗੀਆਂ, ਉਹਨੂੰ ਆਪਾਂ ਵਰਲਡ ਚੈਂਪੀਅਨ ਕਹਿੰਦੇ ਹਾਂ। ਅਤੇ ਜਿਵੇਂ ਕਿ ਮੈਂ ਵਰਲਡ ਚੈਂਪੀਅਨ ਖੇਡ ਗਿਆ ਤਾਂ ਆਪਣੀ ਇੰਡੀਆ ਚਲੋ ਦੂਰ ਦੀ ਗੱਲ, ਆਪਣੇ ਪੰਜਾਬ ਦੇ ਮੁੱਖ ਮੰਤਰੀ ਜੋ ਭਗਵੰਤ ਮਾਨ ਸਾਹਿਬ ਨੇ ਔਰ ਜੋ ਆਪਣੇ ਰਾਜਪੁਰੇ ਦੇ ਨੀਨਾ ਮਿੱਤਲ ਜੀ, ਉਹਨਾਂ ਨੂੰ ਭੋਰਾ ਵੀ ਨਹੀਂ ਪਤਾ ਵੀ ਮੈਂ ਖੇਡ ਵੀ ਮੈਂ ਕੀ ਖੇਡ ਕੇ ਆਇਆ।
ਮਤਲਬ ਤੁਹਾਨੂੰ ਪੰਜਾਬ ਸਰਕਾਰ ਵੱਲੋਂ ਜਾਂ ਕੇਂਦਰ ਸਰਕਾਰ ਵੱਲੋਂ ਤੁਹਾਨੂੰ ਕੋਈ ਹੁੰਗਾਰਾ ਨਹੀਂ ਮਿਲਿਆ ਹੈਗਾ?
ਬਿਲਕੁਲ ਵੀ ਨਹੀਂ ਮਿਲਿਆ ਜੀ।
ਤੇ ਤੁਸੀਂ ਜਿਹੜਾ ਅ, ਪੈਸਾ ਪੂਸਾ ਖਰਚ ਕਰ ਰਹੇ ਹੋ, ਸਿਰਫ ਆਪਣੇ ਕੋਲੋਂ ਕਰ ਰਹੇ ਹੋ?
ਆਪਣੇ ਕੋਲੋਂ ਕਰ ਰਹੇ ਹਾਂ ਜੀ।
ਤੇ ਤੁਸੀਂ ਇਸ ਗੇਮ ਨੂੰ ਅੱਗੇ ਨੂੰ ਮਤਲਬ ਕੰਟੀਨਿਊ ਕਰ ਕਰਨਾ ਚਾਹੋਗੇ?
ਮੈਂ ਕੰਟੀਨਿਊ ਕਰਾਂਗਾ ਅਤੇ ਮੈਂ ਤੁਹਾਨੂੰ ਇੱਕ ਹੋਰ ਵਾਅਦਾ ਕਰਦਾ ਆ, ਮੇਰੀ ਗੇਮ ਮਾਰਚ ਜਾਂ ਫ ਫਰਵਰੀ ਵਿੱਚ ਮੇਰੀ ਯੂਨੀਵਰਸ ਹੋ ਰਹੀ ਹੈ, ਜੋ ਕਿ ਸਭ ਤੋਂ ਵੱਡੀ ਗੇਮ, ਵਰਲਡ ਤੋਂ ਵੱਡੀ ਗੇਮ ਹੈ ਯੂਨੀਵਰਸ। ਮੈਂ ਤੁਹਾਨੂੰ ਯਕੀਨ ਤੇ ਵਾਅਦਾ ਦਿਲਾਨਾ ਵੀ ਮੈਂ ਉਹਦੇ ਵਿੱਚ ਵੀ ਗੋਲਡ ਪ੍ਰਾਪਤ ਕਰਾਂਗਾ ਜੀ।
ਕਿੱਥੇ ਹੋਊਗੀ ਉਹ?
ਉਹ ਹੋਏਗੀ ਦੁਬਈ 'ਚ।
ਤੇ ਦੁਬਈ ਦੁਬਈ 'ਚ ਹੋਊਗੀ।
ਹਾਂਜੀ।
ਤੇ ਤੁਹਾਨੂੰ ਉਹਦੇ ਪ੍ਰਤੀ ਕੋਈ ਸਮ- ਸੁਨੇਹਾ, ਮੈਸੇਜ ਵਗੈਰਾ ਆ ਲਿਆ ਕੋਈ?
ਮੈਂ ਤਾਂ ਮੈਂ ਹੁਣ ਦੀ ਵਾਰ ਮੈਂ ਦਵਾਂਗਾ ਨਹੀਂ, ਹੁਣ ਦੀ ਵਾਰ ਜੋ ਮਰਜ਼ੀ ਹੋਏ, ਹੁਣ ਦੀ ਵਾਰ ਮੈਂ ਸਰਕਾਰ ਤੋਂ ਹਿੱਸਾ ਲੈ ਕੇ ਹੀ ਜਾਵਾਂਗਾ ਜੀ। ਹਾਂਜੀ।
ਅੱਛਾ, ਨਹੀਂ ਤੁਸੀਂ ਜਿਹੜਾ ਗਏ ਆ ਖੇਡਣ, ਤੁਸੀਂ ਪ੍ਰਾਈਵੇਟ ਤੌਰ ਤੋਂ ਗਏ ਸੀ ਕਿ ਸਰਕਾਰ ਵੱਲੋਂ ਤੁਹਾਨੂੰ ਭੇਜਿਆ ਗਿਆ ਸੀਗਾ?
ਕੋਈ ਮੈਸੇਜ ਮਿਲਿਆ?
ਨਹੀਂ ਨਹੀਂ, ਮੈਂ ਪ੍ਰਾਈਵੇਟ ਤੌਰ 'ਤੇ ਗਿਆ ਸੀਗਾ ਜੀ, ਆਪਣਾ ਖਰਚਾ ਕਰਕੇ ਗਿਆ ਸੀਗਾ ਜੀ।
ਆਪਣਾ ਖਰਚਾ ਕਰਕੇ ਗਏ ਸੀਗੇ, ਸਰਕਾਰੀ ਤੌਰ ਤੋਂ ਨਹੀਂ?
ਹਾਂਜੀ। ਨਹੀਂ ਜੀ।
ਜਿਹੜੇ ਜਿਵੇਂ ਓਲੰਪਿਕ ਗੇਮਾਂ ਹੁੰਦੀਆਂ ਪ- ਕਰਾਉਂਦੇ ਆ, ਤੁਸੀਂ ਉਹਨਾਂ 'ਚ ਵੀ ਕਦੇ ਪਾਰਟਿਸਿਪੇਟ ਕੀਤਾ?
ਜਿਹੜੀ ਆਪਣੀ ਪਾਵਰ ਲਿਫਟਿੰਗ ਗੇਮ ਹੈ ਜਾਂ ਓਲੰਪੀਆ ਨਹੀਂ ਹੈਗੀ ਜੀ।
ਅੱਛਾ, ਓਲੰਪਿਕ 'ਚ ਹੈ ਨਹੀਂ ਗੇ।
ਹਾਂ ਜੀ, ਮਤਲਬ ਇਹਨੂੰ ਓਲੰਪੀਆ 'ਚ ਮਾਨਤਾ ਪ੍ਰਾਪਤ ਨਹੀਂ ਹੋਈ ਹੈਗੀ, ਪਰ ਬਾਕੀ ਇਹਦੇ 'ਤੇ ਗੱਲ ਚੱਲਦੀ ਪਈ ਹੈ।
ਨਹੀਂ, ਜਿਵੇਂ ਕਾਲਜਾਂ ਦੀ ਗੇਮਾਂ ਹੁੰਦੀਆਂ, ਜ਼ਿਲ੍ਹਾ ਪੱਧਰੀ ਹੁੰਦੀ ਹੈ, ਪੰਜਾਬ ਪੱਧਰ ਤੇ ਹੁੰਦੀ ਹੈ, ਹੋਰ ਹੁੰਦੀ ਹੈ।
ਹਾਂਜੀ ਹਾਂਜੀ, ਮੈਂ ਜਿਵੇਂ ਕਿ ਤੁਹਾਨੂੰ ਦੱਸਦਾ ਪਿਆ, ਮੇਰਾ ਡਿਸਟ੍ਰਿਕਟ 'ਚ ਵੀ ਗੋਲਡ ਹੈ ਅਤੇ ਮੇਰਾ ਸਟੇਟ 'ਚ ਵੀ ਗੋਲਡ ਹੈ ਜੀ।
ਅੱਛਾ, ਤੇ ਹੁਣ ਤੁਸੀਂ ਅੱਗੇ ਨੂੰ ਮਤਲਬ ਇਹਨੂੰ ਇਹਨੂੰ ਕੰਟੀਨਿਊ ਕਰਨਾ ਚਾਹੁੰਦੇ ਹੋ?
ਹਾਂਜੀ। ਮੈਂ ਕੰਟੀਨਿਊ ਕਰਦਾ ਰਹਾਂਗਾ ਜੀ। ਅਤੇ ਦੁਬਈ, ਮੈਂ ਤੁਹਾਨੂੰ ਜਿਵੇਂ ਮੈਂ ਦੱਸਿਆ ਵੀ ਦੁਬਈ ਵਿਖੇ ਜੋ ਕਿ you universe game ਹੋ ਰਹੀ ਹੈ, ਅਤੇ ਮੈਂ ਉਹਦੇ ਵਿੱਚ ਵੀ ਗੋਲਡ ਪ੍ਰਾਪਤ ਕਰਾਂਗਾ। ਇਹ ਮੈਂ ਤੁਹਾਡੇ ਨਾਲ ਵਾਅਦਾ ਰਿਹਾ ਜੀ। ਜਿਵੇਂ ਮੈਂ ਇਹ ਵਾਅਦਾ ਪੂਰਾ ਕੀਤਾ ਜੀ ਵਰਲਡ ਚੈਂਪੀਅਨ ਦਾ ਹੋਵੇ, ਮੈਂ ਯੂਨੀਵਰਸ ਦਾ ਵੀ ਚੈਂਪੀਅਨ, ਮੈਂ ਤੁਹਾਡੇ ਨਾਲ ਵਾ- ਮੈਂ ਵਾਅਦਾ ਪੂਰਾ ਕਰੂੰਗਾ ਜੀ।
ਤੇ ਕਿੰਨੇ ਤੁਸੀਂ ਬ੍ਰਦਰ ਸਿਸਟਰ ਹੈ?
ਮੇਰਾ ਇੱਕ ਛੋਟਾ ਬ੍ਰਦਰ ਹੈ ਜੀ।
ਉਹ ਵੀ ਕਿਸੇ ਗੇਮ 'ਚ ਹਿੱਸਾ ਲੈਂਦਾ?
ਉਹ ਮੇਰੇ ਨਾਲ ਜੀ ਮੇਰੇ ਨਾਲ ਜਿੰਮ ਲਗਾਉਂਦਾ ਜੀ, ਉਹ ਮੇਰਾ ਜਿੰਮ ਪਾਰਟਨਰ ਹੈ ਇੱਕ ਹਿਸਾਬ ਨਾਲ, ਮਤਲਬ ਉਹ ਮੈਨੂੰ ਫੁੱਲ ਸਪੋਰਟ ਕਰਦਾ ਮੈਨੂੰ।
ਠੀਕ ਹੈ। ਤੇ ਤੁਸੀਂ ਆਪਣੇ ਇੰਨੇ ਮ- ਵੱਡਾ ਤੁਸੀਂ ਗੋਲਡ ਮੈਡਲ ਪ੍ਰਾਪਤ ਕੀਤਾ, ਤੇ ਤੁਸੀਂ ਆਪਣੇ ਨਾਲ ਦੇ ਦੋਸਤਾਂ ਮਿੱਤਰਾਂ, ਨੌਜਵਾਨਾਂ ਨੂੰ ਤੁਸੀਂ ਕੀ ਆ ਸੰਦੇਸ਼ ਦੇਣਾ ਚਾਹ ਰਹੇ ਹੋ?
ਮੈਂ ਆਪਣੇ ਯਾਰਾਂ ਨਾਲ, ਮੈਂ ਆਪਣੇ ਦੋਸਤਾਂ ਨੂੰ, ਮੈਂ ਆਪਣਾ ਮੈਂ ਆਪਣੀ ਗੇਮ ਨਾਲ ਬਹੁਤ ਜੋੜਨ ਦੀ ਕੋਸ਼ਿਸ਼ ਕੀਤੀ, ਪਰ ਉਹ ਵਿਚਾਰੇ ਆਪਣੇ ਪਰਿਵਾਰ ਵੱਲੋਂ ਮਤਲਬ ਕਿ ਬਹੁਤ ਗਰੀਬ ਨੇ, ਕੋਈ ਨਸ਼ਿਆਂ ਵੱਲ ਤੁਰ ਪਿਆ, ਕੋਈ ਕਿੱਧਰ ਨੂੰ। ਮੈਂ ਉਹਨਾਂ ਨੂੰ ਫੁੱਲ ਸਪੋਰਟ ਕੀਤੀ ਵੀ ਤੁਸੀਂ ਮੇਰੇ ਨਾਲ ਖੜੋ, ਮੈਂ ਤੁਹਾਨੂੰ ਅੱਗੋਂ ਪਿੱਛੋਂ ਮੈਂ ਤੁਹਾਨੂੰ ਫੁੱਲ ਸਪੋਰਟ ਕਰਾਂਗਾ, ਮੈਂ ਤੁਹਾਨੂੰ ਗਾਈਡੈਂਸ ਵੀ ਵਧੀਆ ਦਊਂਗਾ, ਮੇਰੇ ਤੋਂ ਜਿੰਨਾ ਹੋਊਗਾ ਤੁਹਾਨੂੰ ਖਰਚਾ ਵੀ ਦੇਵਾਂਗਾ, ਤੁਹਾਨੂੰ ਡਾਈਟ ਵੀ ਦੱਸੂਗਾ, ਤੁਹਾਨੂੰ ਪੂਰੀ ਨੌਲੇਜ ਦਊਂਗਾ। ਪਰ ਹੁਣ ਤੱਕ ਕਿਸੇ ਵੀ ਮੇਰੇ ਦੋਸਤ ਦਾ ਕੋਈ ਰਿਸਪੋਂਸ ਨਹੀਂ ਆਇਆ ਜੀ। ਉਹਨਾਂ ਮਤਲਬ ਮਤਲਬ ਕਿ ਉਹਨਾਂ ਨੂੰ ਇੱਕੋ ਹੀ ਮਤਲਬ ਕਿ ਮੇਰੇ ਵੱਲੋਂ ਸੰਦੇਸ਼ ਹੈ ਵੀ ਹੁਣ ਤੁਸੀਂ ਮੈਨੂੰ ਦੇਖ ਸਕਦੇ ਹੋ ਵੀ ਮੈਂ ਕਿੱਥੇ ਆਇਆ। ਜੇ ਤੁਸੀਂ ਮੇਰੇ ਨਾਲ ਹੁਣ ਤੱਕ ਹੁੰਦੇ ਤਾਂ ਮੈਂ ਤੁਹਾਨੂੰ ਆਪਣੇ ਆਪਣੇ ਤੋਂ ਵੀ ਉੱਪਰ ਲੈ ਕੇ ਜਾਂਦਾ ਜੀ।
ਤੁਸੀਂ ਜੇ ਜਿਹੜਾ ਪ੍ਰੈਕਟਿਸ ਕਰਦੇ ਹੋ, ਕਿੱਥੇ ਕਰਦੇ ਹੋ? ਘਰੇ ਕਰਦੇ, ਕਿਤੇ ਬਾਹਰ ਕਰਦੇ ਹੋ?
ਮੈਂ ਬਾਹਰ ਜਿੰਮ 'ਚ ਕਰਦਾ ਜੀ।
ਅ, ਮੇਰੇ ਬੇਟੇ ਨੇ ਉਪਲਬਧੀ ਕੀਤੀ ਹੈ ਜੀ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ। ਮੇਰਾ ਸੀਨਾ ਚੌੜਾ ਕਰਤਾ ਜੀ ਮੇਰੇ ਬੇਟੇ ਨੇ। ਅਤੇ ਮੈਂ ਅੱਗੇ ਵੀ ਹੋਰ ਬੱਚਿਆਂ ਨੂੰ ਵੀ ਮਤਲਬ ਕਿ ਉਤਸ਼ਾਹਿਤ ਕਰਦਾ ਹਾਂ ਕਿ ਤੁਸੀਂ ਸਪੋਰਟ ਦੇ ਵਿੱਚ ਆਓ ਤੇ ਵੱਧ ਚੜ੍ਹ ਕੇ ਹਿੱਸਾ ਲਿਓ ਤੇ ਆਪਣੇ ਮਾਂ ਪਿਓ ਦਾ, ਆਪਣੇ ਭਾ- ਪੰਜਾਬ ਦਾ, ਆਪਣੇ ਭਾਰਤ ਦਾ ਨਾਮ ਰੋਸ਼ਨ ਕਰੋ।
ਅਹ ਬਾਈ ਜੀ, ਮੈਂ ਬ- ਬੇਟੇ ਨੇ ਗੋਲਡ ਮੈਡਲ ਲਿਆ, ਇਹਦੇ 'ਚ ਤੁਹਾਨੂੰ ਪਹਿਲਾਂ ਤੋਂ ਹੀ ਪਤਾ ਸੀਗਾ ਵੀ ਇਹ ਅਹ, ਇਸ ਗੇਮ ਦੇ ਵਿੱਚ ਕੁਛ ਨਾ ਕੁਛ ਕਰੂਗਾ ਜੀ?
ਐਕਚੁਅਲੀ ਗੱਲ ਇੱਦਾਂ ਜੀ, ਜਦੋਂ ਸਟਾਰਟਿੰਗ 'ਚ ਇਹਨੇ ਜਿਮ ਜੁਆਇਨ ਕਰੀ ਤਾਂ ਮੈਂ ਇਹਨੂੰ ਕਿਹਾ ਵੀ ਠੀਕ ਹੈ ਬੇਟੇ, ਤੂੰ ਜਿਮ ਜੁਆਇਨ ਕਰ ਲਾ। ਤੇ ਉਸ ਤੋਂ ਬਾਅਦ ਇਹ ਕਹਿੰਦਾ, ਡੈਡੀ, ਮੈਂ ਪਾਵਰ ਲਿਫਟਿੰਗ ਕਰਨੀ ਹੈ, ਸੌਰੀ, ਪਾਵਰ ਲਿਫਟਿੰਗ ਕਰਨੀ ਹੈ। ਤਾਂ ਮੈਂ ਕਿਹਾ, ਬੇਟੇ, ਵੀ ਇਹ ਗੇਮ ਠੀਕ ਨਹੀਂ ਹੈਗੀ, ਵੀ ਤੂੰ ਕਦੇ ਫ੍ਰੈਕਚਰ ਨਾ ਹੋ ਜੇ। ਤਾਂ ਕਹਿੰਦਾ, ਨਹੀਂ ਡੈਡੀ, ਵੀ ਮੈਂ ਮੈਂ ਤੁਹਾਨੂੰ ਗਰੰਟੀ ਦਿੰਦਾ ਵੀ ਮੈਂ ਸੇਫ ਤੇ ਖੇਡੂੰਗਾ ਜੀ, ਵੀ ਤੁਸੀਂ ਮੈਨੂੰ ਸਪੋਰਟ ਕਰੋ। ਤਾਂ ਮੇਰਾ ਮਤਲਬ ਕਿ ਜੋ ਮਾਂ ਪਿਓ ਨੂੰ ਡਰ ਹੁੰਦਾ ਵੀ ਹਾਂ ਕੋਈ ਬੱਚਾ ਫ੍ਰੈਕਚਰ ਨਾ ਹੋ ਜਾਏ ਜਾਂ ਕੁਛ, ਉਸ ਚੀਜ਼ ਦੇ ਡਰ ਨੂੰ ਮੈਂ ਕਈ ਵਾਰ ਰੋਕਿਆ ਵੀ। ਪਰ ਜਦੋਂ ਇਹਨੇ ਦੋ ਚਾਰ ਕੰਪੀਟੀਸ਼ਨ ਲੜੇ ਤਾਂ ਦਿਖਾਇਆ ਇਹਨੇ ਵੀ ਹਾਂ ਇਹ 'ਚ ਕੋਈ ਪਾਵਰ ਹੈਗੀ ਆ, ਤਾਂ ਫਿਰ ਮੈਂ ਇਹਦੇ ਨਾਲ ਸਪੋਰਟ ਕਰਿਆ ਤੇ ਜਿੱਥੇ ਵੀ ਇਹ ਕੰਪੀਟੀਸ਼ਨ ਲੜਨ ਗਿਆ, ਮੈਂ ਇਹਦੇ ਨਾਲ ਵੀ ਗਿਆ। ਕਾਫੀ ਕੰਪੀਟੀਸ਼ਨ ਜਿੰਨੇ ਪੰਜਾਬ 'ਚ ਹੋਏ ਨੇ, ਜਿੱਦਾਂ ਹੁਣ ਇਹਨੇ ਪੰਜਾਬ ਵਾਸਤੇ ਦੋ ਗੋਲਡ ਮੈਡਲ ਲਏ ਸੀ, ਮਤਲਬ ਇੰਡੀਆ ਟੀਮ 'ਚ ਚੁਣਿਆ ਗਿਆ ਸੀਗਾ, ਉੱਥੇ ਵੀ ਮੈਂ ਇਹਦੇ ਨਾਲ ਗਿਆ ਸੀਗਾ। ਜਲੰਧਰ ਵਿਖੇ ਹੋਇਆ ਸੀਗਾ ਉਹ, ਸੌਰੀ, ਜਲੰਧਰ ਹੋਇਆ ਸੀਗਾ। ਤੇ ਉਸ ਤੋਂ ਬਾਅਦ ਫਿਰ ਇਹ ਜਿਹੜਾ ਇੰਡੀਆ ਟੀਮ 'ਚ ਚੁਣਿਆ ਗਿਆ ਸੀਗਾ, ਉਹ ਦੇਹਰਾਦੂਨ ਹੋਇਆ ਸੀਗਾ ਇਹਦਾ, ਤੇ ਹੁਣ ਇਹ ਆਪਣਾ ਥਾਈਲੈਂਡ ਬੈਂਕਾਕ ਗਿਆ ਸੀਗਾ। ਤਾਂ ਇਹ
ਤੁਹਾਨੂੰ ਮਤਲਬ ਅਹ, ਤੁਹਾਨੂੰ ਮਤਲਬ ਅਹ, ਇਹਦੇ ਸ਼ੁਰੂ ਤੋਂ ਜਿਹੜੀ ਗੇਮ ਜਾਈ ਜੀ ਵਧੀਆ ਕਰਦਾ ਸੀਗਾ, ਤੁਹਾਨੂੰ ਉਮੀਦ ਸੀਗੀ ਵੀ ਕੁਛ ਨਾ ਕੁਛ ਲੈ ਕੇ ਅਹ, ਘਰੇ ਮੁੜੂਗਾ ਜੀ ਇਹ?
ਬਿਲਕੁਲ ਸਰ, ਮੈਨੂੰ ਆਪਣੇ ਬੇਟੇ ਤੋਂ ਪੂਰਾ ਵਿਸ਼ਵਾਸ ਸੀਗਾ ਕਿ ਵੀ ਹਾਂ ਜੇ ਇਹ ਮਤਲਬ ਕਿ ਇਹਦਾ ਇੱਕ ਟੀਚਾ ਸੀਗਾ, ਇਹਨੇ ਮਿਲਖਾ ਸਿੰਘ ਨੂੰ ਅਪ- ਮਤਲਬ ਕਿ ਇੱਕ ਮੋਟੋ ਬਣਾਇਆ ਹੋਇਆ ਵੀ ਜਿੱਦਾਂ ਮਿਲਖਾ ਸਿੰਘ ਨੇ ਆਪਣੇ ਨਾਂ ਤੇ ਮਤਲਬ ਕਿ ਪ- ਪੂਰੇ ਭਾਰਤ 'ਚ ਇੱਕ ਦਿਨ ਦੀ ਛੁੱਟੀ ਕਰਵਾਈ ਸੀਗੀ, ਉਸੇ ਤਰ੍ਹਾਂ ਮੈਂ ਮਿਲਖਾ ਸਿੰਘ ਦੇ ਰਾਹ ਤੇ ਚੱਲੂੰਗਾ ਜੀ ਤੇ ਆਪਣਾ ਨਾਮ ਚਮਕਾਊਂਗਾ ਆਪਣੇ ਦੇਸ਼ ਦਾ, ਆਪਣੇ ਮਾਂ ਪਿਓ ਦਾ ਤੇ ਪੰਜਾਬ ਦਾ।
ਮਤਲਬ ਤੁਸੀਂ ਤੁਸੀਂ ਅਹ, ਇਹ ਚਾਹ ਰਹੇ ਹੋ ਵੀ ਜਿਸ ਤਰ੍ਹਾਂ ਮਿਲਖਾ ਸਿੰਘ ਨੇ ਸਾਰੇ ਵਰਲਡ ਦੇ ਨਾਂ ਚਮਕਾਇਆ ਤੇ ਆਪਣਾ ਬੇਟਾ ਸਾਰੇ ਵਰਲਡ ਦੇ ਵਿੱਚ ਨਾਂ ਚਮਕਾਵੇ ਆਪਣਾ।
ਹਾਂਜੀ, ਨਾਮ ਚਮਕਾਏਗਾ ਜੀ ਮੇਰਾ ਬੇਟਾ ਜੀ।
ਸਰਕਾਰ ਤੋਂ ਬਾਈ ਜੀ ਕੀ ਮੰਗ ਕਰਨਾ ਚਾਹੁੰਦੇ ਹੋ ਤੁਸੀਂ?
ਸਰਕਾਰ ਤੋਂ ਇਹੀ ਕਰਦਾ ਜੀ ਮੰਗ ਵੀ ਜਿੰਨੇ ਵੀ ਸਪੋ ਮਤਲਬ ਕਿ ਸਪੋਰਟਸਮੈਨ ਬੇਟੇ ਬੇਟੀਆਂ ਨੇ, ਉਹ ਉਹਨਾਂ ਨੂੰ ਮਤਲਬ ਕਿ ਵੱਧ ਤੋਂ ਵੱਧ ਸਪੋਰਟਸ ਕਰਨ, ਉਹਨਾਂ ਦੀ ਡਾਈਟ ਦਾ ਧਿਆਨ ਰੱਖਿਆ, ਕਿਉਂਕਿ ਸਾਨੂੰ ਪਤਾ ਜੀ, ਚਲੋ ਮੈਂ ਇੱਕ ਪ- ਪੰਜਾਬ ਆਪਣਾ ਵਾਹਿਗੁਰੂ ਦੀ ਕਿਰਪਾ ਨਾਲ ਮਤਲਬ ਕਿ ਪਹਿਲਾਂ ਆਰਮੀ 'ਚ ਡਿਊਟੀ ਵੀ ਕਰੀ ਹੈ ਤੇ ਹੁਣ ਬਿਜਲੀ ਬੋਰਡ 'ਚ ਵੀ ਇੰਪਲੋਏ ਆ। ਚਲੋ ਥੋੜ੍ਹੀ ਬਹੁਤ ਸੈਲਰੀ ਹੈਗੀ ਆ, ਮੈਂ ਇਹਨਾਂ ਦਾ ਖਰਚਾ ਚੱਕ ਰਿਹਾ। ਇੱਕ ਸਪੋਰਟਸਮੈਨ ਨੂੰ ਤਿਆਰ ਕਰਨਾ ਸਮਝ ਲਓ ਇੱਕ ਝੋਟਾ ਤਿਆਰ ਕਰਨ ਵਾਲੀ ਗੱਲ ਹੈ ਜੀ। ਮੈਨੂੰ ਪਤਾ ਵੀ ਮੈਂ ਕਿਸ ਤਰ੍ਹਾਂ ਚਲਾਇਆ। ਇੱਥੋਂ ਤੱਕ ਕਿ ਵੀ ਮੈਂ ਗੋ ਆਪਣਾ ਘਰ ਦਾ ਜਿਹੜਾ ਗੋਲਡ ਸੀਗਾ, ਮੇਰੀ ਮਿਸਿਸ ਦੀ ਬਾਲੀਆਂ ਤੱਕ ਵੀ ਮੈਂ ਗਿਰਵੀ ਰੱਖੀਆਂ ਜੀ ਇਹਨੂੰ ਮਤਲਬ ਕਿ ਬਾਹਰ ਭੇਜਣ ਵਾਸਤੇ।
ਠੀਕ ਹੈ ਜੀ।
ਤੇ ਮੈਂ ਸਰਕਾਰ ਤੋਂ ਉਮੀਦ ਕਰਦਾ ਜੀ ਬੱਚਿਆਂ ਨੂੰ ਇਹ ਸਪੋਰਟ ਕਰਨ, ਜੋ ਖਰਚਾ ਹੋ ਮਤਲਬ ਕਿ ਹੋ ਸਕਦਾ ਜ਼ਿਆਦਾ ਨਹੀਂ ਦਾ ਤਾਂ ਪੰਜਾਹ ਪਰਸੈਂਟ, ਤੇ ਜਿਸ ਤਰ੍ਹਾਂ ਇਹ ਜਿੱਤ ਕੇ ਆਉਂਦੇ ਨੇ ਤਾਂ ਨੌਕਰੀ ਵਾਸਤੇ ਵੀ ਇਹਨਾਂ ਨੂੰ ਮਤਲਬ ਕਿ ਉਤਸ਼ਾਹਿਤ ਕਰਨ, ਵਧੀਆ ਤੋਂ ਵਧੀਆ ਨੌਕਰੀਆਂ ਦੇਣ ਬੱਚਿਆਂ ਨੂੰ ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।